Mukerian ਦੇ ਨਜ਼ਦੀਕੀ ਪਿੰਡ ਮਾਖਾ ਵਿਖੇ ਮੀਰਾਂ ਗੌਸ ਪਾਕ 11ਵੀਂ ਵਾਲੀ ਸਰਕਾਰ ਜੀ ਦੇ ਦਰਬਾਰ ਤੇ ਗੱਦੀ ਨਸ਼ੀਨ ਸਾਈਂ ਮਹਿੰਦਰ ਸ਼ਾਹ ਜੀ ਅਤੇ ਮਾਤਾ ਕੈਲਾਸ਼ ਜੀ ਦੀ ਰਹਿਨੁਮਾਈ ਵਿੱਚ 17ਵਾਂ ਵਿਸ਼ਾਲ ਸੂਫੀ ਮੇਲਾ ਕਰਵਾਇਆ ਗਿਆ, ਜਿਸ ਵਿੱਚ ਧਾਰਮਿਕ, ਸਮਾਜਿਕ ਅਤੇ ਸਿਆਸੀ ਆਗੂਆਂ ਤੋਂ ਇਲਾਵਾ ਦੂਰ ਦੁਰਾਡੇ ਤੋਂ ਪੁੱਜੀਆਂ ਸੰਗਤਾਂ ਨੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸਾਈਆਂ ਫਕੀਰਾਂ ਦੀ ਹਾਜ਼ਰੀ ਵਿੱਚ ਸੱਜੀ ਸੂਫੀ ਮਹਿਫਲ ਵਿੱਚ ਪ੍ਰਸਿੱਧ ਕਲਾਕਾਰ ਟਿੰਕੂ ਸਲਗੋਤਰਾ ਵੱਲੋਂ ਸੂਫੀ ਕਲਾਮ ਪੇਸ਼ ਕਰਕੇ ਹਾਜ਼ਰ ਸੰਗਤਾਂ ਦਾ ਮਨ ਮੋਹਿਆ। ਇਸ ਮੌਕੇ ਸੇਵਾਦਾਰ ਵਿਪਨ ਕੁਮਾਰ, ਪਵਨ ਕੁਮਾਰ, ਦਰਬਾਰ ਦੇ ਗੱਦੀ ਨਸ਼ੀਨ ਸਾਈਂ ਮਹਿੰਦਰ ਸ਼ਾਹ ਜੀ ਅਤੇ ਕਮਲ ਖੋਸਲਾ ਹੋਰਾਂ ਸਰਬੱਤ ਦੇ ਭਲੇ ਅਤੇ ਪੀਰ ਪੈਗੰਬਰਾਂ ਦੇ ਸੰਦੇਸ਼ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਮੰਤਵ ਨਾਲ ਕਰਵਾਏ ਜਾ ਰਹੇ ਇਸ ਮੇਲੇ ਦੇ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਸੰਗਤਾਂ ਨੂੰ ਵਧਾਈ ਦਿੱਤੀ। ਇਸ ਮੌਕੇ ਦਰਬਾਰ ਵੱਲੋਂ ਆਈਆਂ ਸੰਗਤਾਂ ਲਈ ਲੰਗਰਾਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ। News Charda Punjab ਲਈ ਧਰਮਚੰਦ, ਮੁਕੇਰੀਆਂ।
11ਵੀਂ ਵਾਲੀ ਸੱਚੀ ਸਰਕਾਰ ਦਰਬਾਰ ਤੋਂ ਮੈਂ ਮਹਿੰਦਰ ਸ਼ਾਹ ਜੀ ਬੇਨਤੀ ਕੀਤੀ ਸੀ ਸੰਗਤਾਂ ਨੂੰ ਕਿ ਹੁੰਮ ਹੁਮਾ ਕੇ ਆਇਓ, ਸਾਰੇ ਹੀ ਸੰਗਤਾਂ ਆਈਆਂ ਤੇ ਮੈਂ ਆਈ ਸੰਗਤ ਦਾ ਤਹਿ ਦਿਲੋਂ ਧੰਨਵਾਦੀ ਹਾਂ। ਬਾਬਾ ਜੀ ਦੀ ਅਰਦਾਸ, ਸਾਰੇ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹਾਂ ਤੇ ਮਾਲਕ ਸਭ ਨੂੰ ਰਲਿਆ ਮਿਲਿਆ ਸਾਰਿਆਂ ਨੂੰ ਮਿਹਰ ਭਰਿਆ ਹੱਥ ਰੱਖੇ।
ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਅੱਜ ਪਿੰਡ ਮਾਖਾ ਵਿਖੇ ਬਹੁਤ ਹੀ ਪਾਕ ਪਵਿੱਤਰ ਦਰਬਾਰ ਮੀਰਾਂ ਗੌਸ ਪਾਕ ਸਰਕਾਰ, 11ਵੀਂ ਵਾਲੀ ਸਰਕਾਰ, ਉਹਨਾਂ ਦੇ ਦਰਬਾਰ ਤੇ ਅੱਜ ਇੱਕ ਬਹੁਤ ਹੀ ਭਵਯ ਮੇਲਾ, ਜਿਹੜਾ ਕਿ ਸਾਈਂ ਮਹਿੰਦਰ ਸ਼ਾਹ ਜੀ ਉਹਨਾਂ ਦੀ ਰਹਿਨੁਮਾਈ ਹੇਠ ਔਰ ਇਸ ਮੇਲੇ ਦੇ ਪ੍ਰਬੰਧਕ ਵਿਪਨ ਜੀ, ਪਵਨ ਜੀ, ਹਰਬੀਤ ਜੀ ਔਰ ਰਜਿੰਦਰ ਜੀ ਔਰ ਸਮੂਹ ਪਿੰਡ ਵਾਸੀ, ਉਹ ਸਾਰੇ ਹੀ ਵਧੀਆ ਪ੍ਰਬੰਧ ਦੇ ਨਾਲ ਇਸ ਮੇਲੇ ਵਿੱਚ ਸ਼ਾਮਿਲ ਹੋ ਰਹੇ ਆ। ਸਾਧ ਸੰਗਤ, ਮੈਂ ਦੱਸਣਾ ਚਾਹੁੰਦਾ ਕਿ ਇਹ ਮੇਲਾ ਇਸ ਦਰਬਾਰ ਦਾ 17ਵਾਂ ਮੇਲਾ ਹੈ ਤੇ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਉਹ ਇੱਥੇ ਨਤਮਸਤਕ ਹੁੰਦੀਆਂ, ਕਿਉਂਕਿ ਇੱਥੇ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਜੋ ਵੀ ਆਪਣੀ ਸ਼ਰਧਾ ਦੇ ਨਾਲ ਆਪਣੇ ਦਿਲ ਤੋਂ ਇੱਥੇ ਆ ਕੇ ਸਿਰ ਨਿਵਾਉਂਦਾ ਹੈ, ਉਸ ਇਨਸਾਨ ਨੂੰ ਮਨ ਚਾਹਿਆ ਫਲ ਮਿਲਦਾ ਹੈ। ਇਸੇ ਕਰਕੇ ਲੋਕ ਇਸ ਮੇਲੇ ਵਿੱਚ ਬੇਮੁਹਾਰੇ ਸ਼ਿਰਕਤ ਕਰਦੇ ਆ। ਅਸੀਂ ਵੀ ਅੱਜ, ਮੈਂ ਕਮਲ ਖੋਸਲਾ, ਸਟੇਟ ਕੋਆਰਡੀਨੇਟਰ PPCC ਔਰ ਪ੍ਰਧਾਨ ਵਿਸ਼ਵ ਪੰਜਾਬੀ ਸੱਭਿਆਚਾਰਕ ਸੱਥ, ਅੱਜ ਇੱਥੇ ਨਤਮਸਤਕ ਹੋਣ ਆਇਆ। ਇਸ ਦਰਬਾਰ ਤੇ ਮੇਰੀ ਸਾਰੇ ਮੇਲਿਆਂ ਵਿੱਚ ਸ਼ਿਰਕਤ ਹੋਈ ਆ ਔਰ ਬੜਾ ਮਨ ਪ੍ਰਸੰਨ ਹੁੰਦਾ ਹੈ ਜਦੋਂ ਵਿਸ਼ਵ ਪ੍ਰਸਿੱਧ ਕਲਾਕਾਰ ਆ ਕੇ ਇੱਥੇ ਆਪਣੀ ਹਾਜ਼ਰੀ ਲਵਾਉਂਦੇ ਆ। ਔਰ ਬਾਬਾ ਮਹਿੰਦਰ ਸ਼ਾਹ ਜੀ, ਜਿਹੜੇ ਕਿ ਬੜੇ ਹੀ ਨੇਕ ਦਿਲ ਇਨਸਾਨ ਹੈ ਤੇ ਨਾਲ ਦੀ ਨਾਲ ਵਹਿਮਾਂ ਭਰਮਾਂ ਤੋਂ ਲੋਕਾਂ ਨੂੰ ਦੂਰ ਰੱਖਦੇ ਆ ਤੇ ਨਾਲ ਅਡੰਬਰਾਂ ਤੋਂ ਵੀ ਦੂਰ ਰੱਖਦੇ ਆ ਔਰ ਸਤਿਗੁਰਾਂ ਦੇ ਨਾਂ ਦੇ ਨਾਲ ਜੁੜਨ ਲਈ, ਮੀਰਾਂ ਗੌਸ ਪਾਕ ਸਰਕਾਰ ਉਹਨਾਂ ਦੇ ਨਾਮ ਦੇ ਨਾਲ ਜੁੜਨ ਲਈ ਲੋਕਾਂ ਨੂੰ ਪ੍ਰੇਰਿਤ ਕਰਦੇ ਆ। ਮੈਂ ਸਾਈਂ ਮਹਿੰਦਰ ਸ਼ਾਹ ਜੀ, ਉਹਨਾਂ ਦੇ ਸਮੁੱਚੇ ਪਰਿਵਾਰ ਨੂੰ, ਇਸ ਦਰਬਾਰ ਦੀ ਪ੍ਰਬੰਧਕ ਕਮੇਟੀ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਇੱਥੇ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ, ਅਲੱਗ-ਅਲੱਗ ਸਮਾਜਿਕ ਜਥੇਬੰਦੀਆਂ ਔਰ ਧਾਰਮਿਕ ਜਥੇਬੰਦੀਆਂ ਦੇ ਇਨਸਾਨ ਇੱਥੇ ਪਹੁੰਚਦੇ ਆ, ਸਾਰਿਆਂ ਦਾ ਇੱਥੇ ਸਵਾਗਤ ਕੀਤਾ ਜਾਂਦਾ। ਸੋ ਮੈਂ ਆਪਣੇ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਮੀਰਾਂ ਗੌਸ ਪਾਕ ਸਰਕਾਰ ਉਹਨਾਂ ਦੇ ਚਰਨਾਂ 'ਚ ਆਪਣੀ ਹਾਜ਼ਰੀ ਭਰਦਾ ਜੀ। ਜੈ ਪੀਰਾਂ ਦੀ, ਜੈ ਪੀਰਾਂ ਦੀ।